ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਜਿਹੜੀ ਵੀਡੀਓ ਹੈਗੀ ਆ ਵੀ ਆਧਾਰ ਕਾਰਡ ਨਾਲ ਤੁਸੀਂ ਜਿਹੜਾ ਮੋਬਾਈਲ ਨੰਬਰ ਲਿੰਕ ਘਰ ਬੈਠੇ ਕਿਵੇਂ ਕਰ ਸਕਦੇ ਹੋ, ਕਿਉਂਕਿ ਪਹਿਲਾਂ ਜਿਹੜਾ ਮੋਬਾਈਲ ਨੰਬਰ ਲਿੰਕ ਕਰਾਉਣ ਲਈ ਆਪਾਂ ਨੂੰ ਸੁਵਿਧਾ ਸੈਂਟਰ ਜਾਣਾ ਪੈਂਦਾ ਸੀਗਾ, ਪਰ ਹੁਣ ਨਵੀਂ ਐਪ ਦੇ ਰਾਹੀਂ ਜਿਹੜੀ ਇਹ ਸੁਵਿਧਾ ਤੁਹਾਡੇ ਘਰ ਬੈਠੇ ਤੁਸੀਂ ਆਪਣੇ ਮੋਬਾਈਲ ਤੋਂ ਹੀ ਆਪ ਕਰ ਸਕਦੇ ਹੋ। ਇਹ ਜਿਹੜੀ ਫੈਸਿਲਿਟੀਜ਼ ਤੁਹਾਨੂੰ ਦੇ ਦਿੱਤੀ ਗਈ ਹੈ, ਬਹੁਤ ਵਧੀਆ ਇਹ ਗੱਲ ਹੋਈ ਹੈ ਵੀ ਜਿਹੜਾ ਤੁਸੀਂ ਆਪਣਾ ਮੋਬਾਈਲ ਨੰਬਰ ਜਿਹੜਾ ਲਿੰਕ ਕਰਨਾ ਵਾ, ਉਹ ਆਪਣੇ ਘਰ ਬੈਠੇ ਆਪਣੇ ਮੋਬਾਈਲ ਫੋਨ ਤੇ ਤੁਸੀਂ ਕਰ ਸਕਦੇ ਹੋ। ਇਹ ਇੱਕ ਬਹੁਤ ਹੀ ਵਧੀਆ ਆਪਾਂ ਉਪਰਾਲਾ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਆਪਾਂ ਨੂੰ ਬੜੀ ਖੱਜਲ ਖੁਆਰੀ ਹੁੰਦੀ ਸੀ। ਆਪਾਂ ਸੁਵਿਧਾ ਸੈਂਟਰ ਜਾਂਦੇ ਸੀਗੇ, ਕਈ ਵਾਰ ਉੱਥੇ ਟੋਕਨ ਵਗੈਰਾ ਜਾਂ ਹੋਰ ਜਾਂ ਛੁੱਟੀ ਜਾਂ ਸਾਈਟ ਨਹੀਂ ਚੱਲਦੀ ਸੀ, ਤਾਂ ਬਹੁਤ ਪ੍ਰੋਬਲਮਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ। ਪਰ ਹੁਣ ਇਹਨੂੰ ਸੌਖਿਆ ਕਰਤਾ ਵਾ ਤੇ ਤੁਸੀਂ ਘਰ ਬੈਠੇ ਹੀ ਆਪਣਾ ਜਿਹੜਾ ਮੋਬਾਈਲ ਫੋਨ ਦੇ ਉੱਤੇ ਜਾ ਕੇ ਆਪਣਾ ਜਿਹੜਾ ਕੋਈ ਨਵਾਂ ਨੰਬਰ ਜਿਹੜਾ ਤੁਸੀਂ ਜੋੜਨਾ ਵਾ, ਉਹ ਤੁਸੀਂ ਜੋੜ ਸਕਦੇ ਹੋ ਤੇ ਬਹੁਤ ਸੌਖਾ ਤਰੀਕਾ ਵਾ। ਇਹ ਐਪ ਦੇ ਰਾਹੀਂ ਜਾ ਕੇ ਤੁਸੀਂ ਜਿਹੜਾ ਲੌਗਇਨ ਕਰਨਾ ਵਾ, ਲੌਗਇਨ ਕਰਨ ਤੋਂ ਬਾਅਦ ਤੁਹਾਡਾ ਆਧਾਰ ਨੰਬਰ ਜਿਹੜਾ ਭਰਿਆ ਜਾਊਗਾ। ਤੁਹਾਡੇ ਆਧਾਰ ਨੰਬਰ ਤੋਂ ਹੀ ਜਿਹੜਾ ਲੌਗਇਨ ਹੋ ਕੇ ਐਪ ਓਪਨ ਹੋ ਜਾਣੀ ਹੈ। ਉਹਦੇ ਵਿੱਚ ਹੀ ਤੁਹਾਡਾ ਜਿਹੜਾ ਪੁਰਾਣਾ ਮੋਬਾਈਲ ਨੰਬਰ ਆ, ਉਹ ਤੁਹਾਨੂੰ ਦਿਖਾਈ ਦਊਗਾ ਤੇ ਉਹਦੇ ਤੁਸੀਂ ਜਿਹੜਾ ਨਵਾਂ ਮੋਬਾਈਲ ਨੰਬਰ ਕੋਈ ਵੀ ਅਪਡੇਟ ਕਰਨਾ, ਉਹ ਉੱਥੇ ਜਾ ਕੇ ਤੁਸੀਂ ਕਰ ਸਕਦੇ ਹੋ। ਉਹਦੇ ਵਿੱਚ ਜਦੋਂ ਤੁਸੀਂ ਨਵਾਂ ਮੋਬਾਈਲ ਨੰਬਰ ਅਪਡੇਟ ਕਰਨਾ ਵਾ, ਉਹਦੇ ਤੁਹਾਡਾ ਫੇਸ ਦੀ ਜਿਹੜੀ ਵੈਰੀਫਿਕੇਸ਼ਨ ਮੰਗੂਗਾ। ਜਦੋਂ ਸਰਕਲ ਗ੍ਰੀਨ ਹੋ ਗਿਆ, ਉਸ ਤੋਂ ਬਾਅਦ ਤੁਸੀਂ ਇੱਕ ਦੋ ਵਾਰੀ ਅੱਖਾਂ ਨੂੰ ਝਮਕਾਉਣਾ ਵਾ। ਜਦੋਂ ਗ੍ਰੀਨ ਹੋ ਗਿਆ, ਸਮਝ ਲਓ ਵੀ ਤੁਹਾਡੀ ਅੱਖਾਂ ਦੀ ਜਿਹੜੀ ਵੈਰੀਫਿਕੇਸ਼ਨ ਹੋ ਚੁੱਕੀ ਹੈ। ਉਸ ਤੋਂ ਬਾਅਦ ਅਗਲਾ ਸਟੈਪ ਤੁਸੀਂ ਚਲੇ ਜਾਣਾ। ਤੁਹਾਡੇ ਜਿਹੜਾ ਨਵਾਂ ਮੋਬਾਈਲ ਨੰਬਰ ਆ, ਉਹਦੇ ਤੇ O T P ਆਊਗਾ। ਉਹ O T P ਜਿਹੜਾ ਤੁਸੀਂ ਉਹਦੇ ਵਿੱਚ ਫਿਲ ਕਰ ਦੇਣਾ ਵਾ। ਫਿਲ ਕਰਨ ਤੋਂ ਬਾਅਦ ਤੁਸੀਂ ਫਿਰ ਇੱਕ ਪਝੱਤਰ ਰੁਪਏ ਦੀ ਪੇਮੈਂਟ ਆਊਗੀ, ਉਹ ਤੁਸੀਂ ਫਿਲ ਭਰ ਕੇ, ਜਿਹੜੀ ਪੇਮੈਂਟ ਕਰਕੇ, ਉਸ ਤੋਂ ਬਾਅਦ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ, ਥੋੜੇ ਦਿਨਾਂ ਦੇ ਵਿੱਚ ਜਿਹੜਾ ਅਪਡੇਟ ਹੋ ਜਾਊਗਾ। ਜੇ ਤੁਸੀਂ ਸਟੇਟਸ ਵੀ ਚੈੱਕ ਕਰਨਾ, ਉੱਥੇ ਸਟੇਟਸ ਵੀ ਉਹਦਾ ਚੈੱਕ ਹੋ ਸਕਦਾ। ਤੇ ਅੱਜ ਮੈਂ ਤੁਹਾਨੂੰ ਡੈਮੋ ਕਰਕੇ ਵੀ ਦਿਖਾਊਂਗਾ ਸਾਰਾ ਵੀ ਕਿੱਦਾਂ ਕਰਨਾ ਵਾ। ਬਹੁਤ ਹੀ ਵਧੀਆ ਜਿਹੜੀ ਐਪ ਦੇ ਵਿੱਚ ਇਹ ਚੀਜ਼ ਹੋਈ ਆ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਇਹਦੀਆਂ ਅਪਡੇਟਾਂ ਹੋ ਜਾਣਗੀਆਂ ਆਉਣ ਵਾਲੇ ਸਮੇਂ 'ਚ, ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਆਪਣੇ ਹੱਥ ਦੇ ਵਿੱਚ ਆ ਜਾਣਗੀਆਂ ਵੀ ਆਪਾਂ ਜਿਹੜਾ ਆਪਣੇ ਮੋਬਾਈਲ ਫੋਨ ਤੋਂ ਹੀ ਉਹ ਚੀਜ਼ਾਂ ਇਹਨਾਂ ਵਿੱਚ ਕਰ ਸਕਾਂਗੇ। ਤੇ ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਜਿਹੜਾ ਤੁਸੀਂ ਮੋਬਾਈਲ ਨੰਬਰ ਉਹ ਕਿਵੇਂ ਲਿੰਕ ਕਰਨਾ ਵਾ ਨਵਾਂ ਜਿਹੜਾ ਆਪਣੇ ਫੋਨ ਦੇ ਵਿੱਚ ਆਪਣੇ ਆਧਾਰ ਕਾਰਡ ਨਾਲ ਜਿਹੜਾ, ਕਿਉਂਕਿ ਇਹ ਇੱਕ ਗੱਲ ਇਹਦੇ ਵਿੱਚ ਹੋਰ ਹੈ, ਇੱਕ ਚੀਜ਼ ਦਾ ਧਿਆਨ ਰੱਖਿਓ, ਜੇ ਤੁਹਾਡਾ ਪਹਿਲਾਂ ਮੋਬਾਈਲ ਫੋਨ ਕੋਈ ਲਿੰਕ ਹੈਗਾ ਤਾਂ ਹੀ ਤੁਸੀਂ ਕਰ ਸਕਦੇ ਹੋ। ਜੇ ਤੁਹਾਡਾ ਪਹਿਲਾਂ ਤੋਂ ਕੋਈ ਵੀ ਮੋਬਾਈਲ ਫੋਨ ਲਿੰਕ ਨਹੀਂ ਹੈਗਾ, ਫੇਰ ਤੁਸੀਂ ਇਹਦੇ ਵਿੱਚ ਐਂਟਰੀ ਨਹੀਂ ਹਲੇ ਕਰ ਸਕਦੇ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੀਜ਼ ਨਵੀਂ ਆ ਜੇ, ਪਰ ਪਰ ਫਿਲਹਾਲ ਦੀ ਘੜੀ ਅੱਜ ਦੇ ਸਮੇਂ ਦੇ ਵਿੱਚ ਜੇ ਤੁਸੀਂ ਇਹ 'ਚ ਲੌਗਇਨ ਕਰਨਾ ਵਾ, ਤਾਂ ਤੁਹਾਡਾ ਜਿਹੜਾ ਪਹਿਲਾਂ ਇੱਕ ਮੋਬਾਈਲ ਨੰਬਰ ਜਿਹੜਾ ਪਹਿਲਾਂ ਤੋਂ ਉਹਦੇ ਨਾਲ ਲਿੰਕ ਹੋਣਾ ਜ਼ਰੂਰੀ ਹੈ। ਫੇਰ ਹੀ ਤੁਸੀਂ ਨਵਾਂ ਨੰਬਰ ਪਾ ਕੇ ਉਹਦੇ ਵਿੱਚ ਨਵਾਂ ਨੰਬਰ ਜਿਹੜਾ ਲਿੰਕ ਕਰ ਸਕਦੇ ਹੋ। ਤੇ ਚੱਲਦੇ ਆਪਾਂ ਮੋਬਾਈਲ ਦੀ ਸਕਰੀਨ ਤੇ ਤੇ ਦੇਖਦੇ ਆ ਵੀ ਜਿਹੜਾ ਆਪਾਂ ਮੋਬਾਈਲ ਨੰਬਰ ਜਿਹੜਾ ਲਿੰਕ ਕਰਨਾ ਵਾ, ਉਹ ਕਿਵੇਂ ਆ। ਸਾਰਾ ਪ੍ਰੋਸੈਸ ਆਪਾਂ ਤੁਹਾਨੂੰ ਸਮਝਾਵਾਂਗੇ ਤੇ ਚੱਲਦੇ ਆ, ਦੱਸਦੇ ਆ ਵੀ ਤੁਹਾਨੂੰ ਕਿਵੇਂ ਕਰਨਾ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆਧਾਰ ਆ ਐਪ ਜਿਹੜੀ, ਉਹਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਆਪਾਂ ਉਹਨੂੰ ਓਪਨ ਕਰਨਾ ਵਾ। ਓਪਨ ਕਰਨ ਤੋਂ ਬਾਅਦ ਜਿਹੜੀਆਂ ਵੀ ਪਰਮਿਸ਼ਨਾਂ ਨੂੰ ਉਹ ਅਲਾਉ ਕਰਨ ਲਈ ਕਹਿਣਗੇ, ਆਪਾਂ ਉਹ ਅਲਾਉ ਕਰ ਲੈਣੀ ਆ।
ਉਸ ਤੋਂ ਬਾਅਦ ਅੱਗੇ ਚੱਲਾਂਗੇ, ਨੈਕਸਟ ਕਰਨਾ ਵਾ। ਉਸ ਤੋਂ ਬਾਅਦ ਆਪਣਾ ਆਧਾਰ ਨੰਬਰ ਜਿਹੜਾ ਉਹ ਫਿਲ ਕਰਨਾ ਵਾ। ਇੱਥੇ ਤੁਹਾਡਾ ਤੁਸੀਂ ਜਿਹੜਾ ਆਪਣਾ ਬਾਰਾਂ ਡਿਜਿਟ ਦਾ ਆਧਾਰ ਨੰਬਰ ਉਹ ਫਿਲ ਕਰ ਦੇਣਾ। ਥੱਲੇ ਕਾਲਮ ਟਿਕ ਕਰਕੇ ਅੱਗੇ ਅੱਗੇ ਪ੍ਰੋਸੀਡ ਤੇ ਓਕੇ ਕਰ ਦੇਣਾ। ਅੱਗੇ ਜਿਹੜਾ ਤੁਹਾਡਾ ਮੋਬਾਈਲ ਨੰਬਰ ਦਾ ਸਿਮ ਆ, ਉਹਦੇ ਤੇ ਇੱਕ ਇੱਕ ਨੰਬਰ ਚ ਪਾਇਆ, ਇੱਕ ਦੋ ਚ ਦੋ, ਜਿਹੜਾ ਮੋਬਾਈਲ ਨੰਬਰ ਆਧਾਰ ਕਾਰਡ ਨਾਲ ਲਿੰਕ ਆ ਪਹਿਲਾਂ, ਉਹਨੂੰ ਓਕੇ ਕਰ ਦੇਣਾ। ਉਸ ਤੋਂ ਬਾਅਦ ਅੱਗੇ ਸੈਂਡ ਐਸ ਮੈਸੇਜ, ਉਹ ਤੇ ਓਕੇ ਕਰ ਦੇਣਾ। ਫਿਰ ਤੁਹਾਡਾ ਵੈਰੀਫਿਕੇਸ਼ਨ ਮੋਬਾਈਲ ਨੰਬਰ ਜਦੋਂ ਗ੍ਰੀਨ ਹੋ ਗਿਆ, ਉਸ ਤੋਂ ਬਾਅਦ ਅੱਗੇ ਵਾਲਾ ਪ੍ਰੋਸੈਸ ਕਰਾਂਗੇ। ਵੇਟ ਕਰਨੀ ਹੈ ਥੋੜ੍ਹੇ ਟਾਈਮ। ਉਸ ਤੋਂ ਬਾਅਦ ਅੱਗੇ ਕੰਟੀਨਿਊ ਟੂ ਫੇਸ ਅਥੈਂਟੀਕੇਸ਼ਨ, ਉਹ ਤੇ ਓਕੇ ਕਰਨਾ। ਉਸ ਤੋਂ ਬਾਅਦ ਤੁਸੀਂ ਸਰਕਲ ਦੇ ਵਿੱਚ ਫੇਸ ਆਪਣਾ ਜਿਹੜਾ ਲੱਗੇ ਅੱਗੇ ਲੈ ਕੇ ਆਉਣਾ। ਜਦ ਤੱਕ ਗ੍ਰੀਨ ਸਰਕਲ ਨਹੀਂ ਆਉਂਦਾ, ਉਦੋਂ ਤੱਕ ਇਹਦੇ ਵਿੱਚ ਦੇਖਦੇ ਰਹਿਣਾ। ਜਦੋਂ ਗ੍ਰੀਨ ਆ ਗਿਆ, ਫਿਰ ਅੱਖਾਂ ਨੂੰ ਇੱਕ ਦੋ ਵਾਰੀ ਬੰਦ ਤੇ ਖੋਲ੍ਹਣਾ ਵਾ। ਉਸ ਤੋਂ ਬਾਅਦ ਇਹ ਤੁਹਾਡਾ ਓਕੇ ਹੋ ਜਾਊਗਾ। ਉਸ ਤੋਂ ਬਾਅਦ ਪ੍ਰੋਸੀਡ ਤੋਂ ਕਰਨ ਤੋਂ ਬਾਅਦ ਅੱਗੇ ਤੁਸੀਂ ਇੱਕ ਪੈਨ ਸੈੱਟ ਕਰਨਾ ਵਾ। ਜਦੋਂ ਇੱਕ ਵਾਰੀ ਪੈਨ ਸੈੱਟ ਕਰ ਲਿਆ, ਫਿਰ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਇਹ ਲੌਗਇਨ ਕਰਨ ਦੀ ਦੁਬਾਰਾ ਲੋੜ ਨਹੀਂ ਪੈਣੀ। ਫਿਰ ਇੱਥੋਂ ਹੀ ਤੁਸੀਂ ਸੈੱਟ ਪੈਨ ਜਿਹੜਾ ਕਰਿਆ, ਉਹਦੇ ਤੋਂ ਬਾਅਦ ਇਹਨੂੰ ਓਪਨ ਕਰ ਸਕਦੇ ਹੋ ਜਦੋਂ ਮਰਜ਼ੀ। ਆਪਾਂ ਪੈਨ ਸੈੱਟ ਕਰਨ ਤੋਂ ਬਾਅਦ ਇਹਨੂੰ ਓਪਨ ਕਰਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਤੁਹਾਡਾ ਆਧਾਰ ਕਾਰਡ ਆ ਜਿਹੜਾ ਉਹ ਓਪਨ ਹੋ ਜਾਊਗਾ। ਉਹਦੀ ਦੋਨੋਂ ਸਾਈਡਾਂ ਨੇ, ਬੈਕ ਸਾਈਡ ਵੀ ਆ ਤੇ ਫਰੰਟ ਸਾਈਡ ਵੀ ਆ, ਇੱਥੇ ਫਰੰਟ ਵੀ ਦਿਖ ਰਹੀ ਹੈ। ਇਹ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ ਜੇ ਕਿਸੇ ਨੂੰ ਕਰਨਾ, ਇੱਥੋਂ ਡਾਊਨਲੋਡ ਵੀ ਕਰ ਸਕਦੇ ਹੋ। ਆਪਾਂ ਮੋਬਾਈਲ ਨੰਬਰ ਲਿੰਕ ਕਰਨਾ ਵਾ, ਉਹ ਅੱਗੇ ਆਪਾਂ ਦੱਸਦੇ ਹਾਂ ਵੀ ਕਿਵੇਂ ਕਰਨਾ। ਇਸ ਤੋਂ ਬਾਅਦ ਅੱਗੇ ਸਰਵਿਸ ਤੇ ਜਾ ਕੇ ਮਾਈ ਆਧਾਰ ਅਪਡੇਟ ਆਊਗਾ, ਉਹਦੇ ਉੱਤੇ ਆਪਾਂ ਓਕੇ ਕਰ ਦੇਣਾ ਵਾ। ਉਸ ਤੋਂ ਬਾਅਦ ਤੁਸੀਂ ਦੇਖੋਗੇ ਤੁਹਾਡਾ ਜਿਹੜਾ ਪੁਰਾਣਾ ਮੋਬਾਈਲ ਨੰਬਰ ਆ, ਜਿਹੜਾ ਲਿੰਕ ਸੀਗਾ ਪਹਿਲਾਂ, ਉਹ ਵੀ ਉੱਥੇ ਸ਼ੋਅ ਹੋ ਜਾਊਗਾ। ਉਸ ਤੋਂ ਬਾਅਦ ਨੀਚੇ ਜਿਹੜਾ ਤੁਸੀਂ ਨਵਾਂ ਕੋਈ ਮੋਬਾਈਲ ਨੰਬਰ ਫਿਲ ਕਰਨਾ ਵਾ, ਉਹ ਫਿਲ ਕਰ ਦਿਓ। ਫਿਲ ਕਰਨ ਤੋਂ ਬਾਅਦ ਆਪਾਂ ਸੈਂਡ O T P ਕਰਾਂਗੇ। ਸੈਂਡ O T P ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ ਤੇ ਜਿਹੜਾ ਇੱਕ O T P ਆਇਆ ਹੋਊ, ਉਹ ਇੱਥੇ ਫਿਲ ਕਰ ਲੈਣਾ ਵਾ। O T P ਫਿਰ ਤੋਂ ਬਾਅਦ ਫਿਰ ਇੱਕ ਨਿਊ ਨੰਬਰ O T P verify ਤੋਂ ਬਾਅਦ ਪ੍ਰੋਸੀਡ ਟੂ ਫੇਸ ਅਥੈਂਟੀਕੇਸ਼ਨ ਦੁਬਾਰਾ ਆਊਗਾ। ਉਹ ਆਪਾਂ ਫਿਰ ਫਿਰ ਫੇਸ ਦਿਖਾਉਣਾ ਵਾ ਦੁਬਾਰਾ, ਉਹ ਵੀ ਪ੍ਰੋਸੀਡ ਆਪਾਂ ਕਰਾਂਗੇ ਦੁਬਾਰਾ ਜਿਵੇਂ ਪਹਿਲਾਂ ਕੀਤਾ ਸੀ। ਫੇਸ ਅਥੈਂਟੀਕੇਸ਼ਨ ਤੋਂ ਬਾਅਦ ਪੇਮੈਂਟ ਦੀ ਆਪਸ਼ਨ ਆਊਗੀ। ਇਹਦੇ ਵਿੱਚ ਤੁਸੀਂ ਪਝੱਤਰ ਰੁਪਏ ਦੀ ਪੇਮੈਂਟ ਕਰਨੀ ਹੋਊਗੀ। ਉਹ ਪੇਮੈਂਟ ਕਰਕੇ ਤੁਸੀਂ ਜਿਹੜਾ ਦੋ ਚਾਰ ਦਿਨਾਂ ਵਿੱਚ ਜਿਹੜਾ ਤੁਹਾਡਾ ਮੋਬਾਈਲ ਨੰਬਰ ਜਿਹੜਾ ਤੁਸੀਂ ਆਧਾਰ ਕਾਰਡ ਨਾਲ ਅਪਡੇਟ ਕੀਤਾ ਨਵਾਂ, ਉਹ ਤੁਹਾਡਾ ਅਪਡੇਟ ਹੋ ਜਾਊਗਾ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।